ओके ਤੁਸੀਂ ਸਾਡਾ ਤੁਹਾਨੂੰ ਅਸੀਂ ਪਰਸਨਲ ਨੰਬਰ ਦਿੱਤਾ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤੁਹਾਨੂੰ ਲੱਗਦਾ ਅਣਜਾਣ ਮੁੰਡਾ ਦਰਵਾਜ਼ਾ ਖੜਾ ਹੁੰਦਾ 80545 00217 ਇਹ ਮੇਰਾ ਪਰਸਨਲ ਨੰਬਰ ਹੈ ਕਿਸੇ ਟਾਈਮ ਵੀ 24 ਘੰਟੇ ਚ ਤੁਸੀਂ ਮੈਨੂੰ ਕਾਲ ਕਰੋਗੇ ਤੇ ਮੈਂ ਇਹ ਨੰਬਰ ਚੱਕਾਂਗਾ ਤੇ ਨਾਲ ਦੀ ਨਾਲ ਖੁਦ ਆਵਾਂਗਾ ਵੈਸੇ ਇਸ ਤੋਂ ਇਲਾਵਾ ਟੀਮ ਵੀ ਲਾਤੀ ਆਪਾਂ ਇਸ ਰੋਡ ਤੇ ਤੇ ਉਹ 24 ਘੰਟੇ ਇਸ ਰੋਡ ਤੇ ਗਸ਼ਤ ਕਰੇਗੀ ਔਰ ਤੁਹਾਨੂੰ ਟਾਈਮ ਟੂ ਟਾਈਮ ਮਿਲ ਕੇ ਵੀ ਜਾ ਕੇ ਤੁਹਾਡਾ ਹਾਲ ਪੁੱਛ ਕੇ ਵੀ ਜਾਏਗੀ ਠੀਕ ਹੈ ਸਰ ਇਸ ਤੋਂ ਇਲਾਵਾ ਮੈਂ ਜਿਹੜੀਆਂ ਇਸ ਰੋਡ ਤੇ ਹੋਰ ਵੀ ਨੇ ਫੈਕਟਰੀਆਂ ਜਾਂ ਭਵਾਨੀਗੜ੍ਹ ਏਰੀਏ ਚ ਸਬਡਿਵੀਜ਼ਨ ਚ ਪੂਰੀਆਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹਰ ਇੱਕ ਨੇ ਜਿਹੜੇ ਕੈਮਰੇ ਵੀ ਲਗਾਏ ਹੋਏ ਨੇ ਉਹ ਸਿਰਫ ਆਪਦੀ ਸੇਫਟੀ ਲਈ ਸਿਰਫ ਆਪਦੇ ਦਰਵਾਜ਼ੇ ਤੱਕ ਉਹਨਾਂ ਨੂੰ ਬੇਨਤੀ ਇਹ ਕੋਈ 3-4000 ਦਾ ਖਰਚਾ ਬਹੁਤਾ ਖਰਚਾ ਨਹੀਂ ਵੀ ਇੱਕ ਰੋਡ ਤੇ ਵੀ ਕੈਮਰਾ ਰੋਡ ਸਾਈਡ ਨਾਲ ਵੀ ਕਰਕੇ ਲਾਇਆ ਜਾਵੇ ਤਾਂ ਜੋ ਜੇ ਕੋਈ ਮਾੜਾ ਅਨਸਰ ਆਉਂਦਾ ਹੈ ਉਹਦੀ ਪਛਾਣ ਕਰਕੇ ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾ ਸਕੇ ਇਸ ਤੋਂ ਇਲਾਵਾ ਸਿਕਿਉਰਟੀ ਵਾਸਤੇ ਚੌਂਕੀਦਾਰ ਰੱਖਣ ਤੇ ਸਾਨੂੰ ਜਦੋਂ ਵੀ ਫੈਕਟਰੀ ਚ ਬਰਾਉਣਾ ਸੀ ਉਹਨਾਂ ਨੂੰ ਮੋਟੀਵੇਟ ਕਰਕੇ ਜਾਵਾਂਗੇ ਠੀਕ ਹੈ ਆਪਣੀ ਹਿਫਾਜ਼ਤ ਲਈ ਇਹ ਖੁਦ ਵੀ ਤੇ ਨਾਲ ਅਸੀਂ ਵੀ ਹੈਗੇ ਆਂ ਇਹਨਾਂ ਨੂੰ ਬੇਫਿਕਰ ਹੋ ਕੇ ਆਬਦਾ ਵਪਾਰ ਕਰਨ 24 ਘੰਟੇ ਇਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਹਾਜ਼ਰ ਆ ਸੀ ਹਾਂਜੀ ਛੋਟੇ ਨਾਮ ਮੇਰਾ ਨਾਮ ਬਰਿੰਦਰ ਗੋਇਲਾ ਤੇ ਮੈਂ ਪੂਰੇ ਚਾਂ ਚੈਨਲ ਦਾ ਸਾਰੇ ਚੈਨਲਾਂ ਦਾ ਪੂਰਾ ਧੰਨਵਾਦ ਕਰਦਾ ਵੀ ਉਹਨਾਂ ਨੇ ਉਹਨਾਂ ਦੇ ਭਰੋਸੇ ਹੀ ਸਾਰੀ ਕਾਰਵਾਈ ਹੋ ਰਹੀ ਆ ਪਰ ਜਦੋਂ ਸਾਡੀ ਚੋਰੀ ਹੋਈ ਸੀ ਅਸੀਂ ਤਲਾਹ ਦਿੱਤੀ ਉਸ ਦੀ ਉਦੋਂ ਦੀ ਹੀ ਕਰ ਪੂਰੀ ਕਾਰਜਗਰਾਰੀ ਚੱਲ ਰਹੀ ਆ ਤੇ ਸਾਨੂੰ ਪੁਲਿਸ ਨੇ ਪੂਰਾ ਭਰੋਸਾ ਦਿੱਤਾ ਵੀ ਚੋਰ ਅਸੀਂ ਕਿਸੇ ਵੀ ਹਾਲਤ 'ਚ ਫੜਕੇ ਰਾਵਾਂਗੇ ਸੋ ਅੱਜ ਡੀਐਸਪੀ ਸਾਹਿਬ ਇੱਥੇ ਆਇਸੀ ਕਿ ਤੁਹਾਨੂੰ ਭਰੋਸਾ ਦਿਵਾਇਆ ਤੇ ਹਾਂ ਪੂਰਾ ਭਰੋਸਾ ਦਿਵਾਇਆ ਤੇ ਰਾਤ ਨੂੰ ਗਸ਼ਤ ਕਰਨ ਗੱਡੀ ਹੁੰਦੀ ਆ ਸਾਰੀ ਇੰਡਸਟਰੀਆਂ ਨੂੰ ਵੀ ਹੋਰ ਇੰਡਸਟਰੀਆਂ ਨੇ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਹੌਸਲਾ ਹੋ ਗਿਆ ਵੀ ਹਾਂ ਇੱਥੇ ਮੁੜ ਕੇ ਚੋਰੀ ਹੋ ਨਹੀਂ ਸਕਦੀ। ਕੋਈ ਨੰਬਰ ਵਗੈਰਾ ਵੀ ਸ਼ੇਅਰ ਕਰੇ। ਹਾਂ ਨੰਬਰ ਵੀ ਦਿੱਤਾ ਡੀਐਸਪੀ ਸਾਹਿਬ ਨੇ ਨੰਬਰ ਦਿੱਤਾ ਤੇ ਐਸਐਚਓ ਸਾਹਿਬ ਦਾ ਨੰਬਰ ਮੇਰੇ ਕੋਲੇ ਹੈਗਾ ਵੀ ਜੇ ਕੋਈ ਗੱਲਬਾਤ ਰਾਤ ਨੂੰ ਕੋਈ ਤੁਹਾਨੂੰ ਦਿਖਦਾ ਕੋਈ ਬੰਦਾ ਗਲਤ ਤਾਂ ਸਾਨੂੰ ਤਲਾਹ ਕਰੋ ਅਸੀਂ ਨਾਲ ਦੀ ਨਾਲ ਹਾਜ਼ਰ ਹੋਵਾਂਗੇ ਪੰਜ ਮਿੰਟ ਵਿੱਚ। ਹੁਣ ਕਿਤੇ ਨਾ ਕਿਤੇ ਸੇਫ ਮਹਿਸੂਸ ਕਰ ਰਹੇ ਹਾਂ। ਹਾਂ ਸੇਫ ਜਰੂਰ ਮਹਿਸੂਸ ਕਰ ਰਹੇ ਹਾਂ। ਹੁਣ ਛੱਡਣ ਦੀ ਗੱਲ ਕੀਤੀ ਸੀ ਹੁਣ ਲੱਗਦਾ ਵੀ ਵਪਾਰ ਸੰਭਵ ਹੈਗਾ ਦੁਬਾਰਾ ਤੋਂ। ਦੇਖੋ ਜੀ ਭਰੋਸਾ ਪੂ ਹੈਗਾ ਹੌਸਲਾ ਸਾਨੂੰ ਵੀ ਅਸੀਂ ਕੰਮ ਕਰ ਸਕਦੇ ਹਾਂ ਉਹਰੇ ਹਾਂ ਜੀ ਸਰ ਜਿਹੜਾ ਨਾਬਰ ਆਲਰੇਡੀ ਫੈਕਟਰੀ ਤੇ ਤੀਜੀ ਵਾਰੀ ਚੋਰੀ ਹੋਈ ਸੀ ਉਸ ਦੇ ਸਬੰਧ ਵਿੱਚ ਪੁਲਿਸ ਨੇ ਕੀ ਕਾਰਵਾਈ ਕੀਤੀ ਸਰ ਕਿਸ ਤਰ੍ਹਾਂ ਕਿ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਕਿ ਇਤਲਾਹ ਮਿਲੀ ਕਿ ਵਿਰਿੰਦਰ ਜੀ ਦੀ ਫੈਕਟਰੀ ਦੇ ਵਿੱਚ ਚੋਰੀ ਹੋਈ ਹੈ ਅਸੀਂ ਤੁਰੰਤ ਮੈਂ ਐਸ ਐਚ ਓ ਸਾਹਿਬ ਤੇ ਬਾਕੀ ਅਸੀਂ ਸੀਨੀਅਰ ਅਫਸਰਾਂ ਦੇ ਵੀ ਧਿਆਨ ਚ ਨਾਲ ਦੀ ਨਾਲ ਲਿਆਂਦਾ ਅਸੀਂ ਮੌਕੇ ਤੇ ਆਏ ਉਸ ਤੋਂ ਬਾਅਦ ਸੀਆਈ ਦੀ ਟੀਮ ਵੀ ਦੀ ਡਿਊਟੀ ਲਾਈ ਗਈ ਜਿੱਥੋਂ ਇਨਸਪੈਕਟਰ ਸੀਆਈਏ ਡੀਐਸਪੀ ડી ਸਾਹਿਬ ਤੇ ਸਾਰੇ ਅਸੀਂ ਇਕੱਠੇ ਹੋ ਕੇ ਇੱਕੋ ਦਾ ਮੌਕੇ ਤੇ ਆ ਕੇ ਤੁਰੰਤ ਕਾਰਵਾਈ ਕਰਦਿਆਂ ਹੋਇਆ ਸਾਰੇ ਹਾਲਾਤ ਦਾ ਜਾਇਜ਼ਾ ਲੈ ਕੇ ਅਫੇਅਰ ਦਰਜ ਕੀਤੀ ਗਈ ਅਸੀਂ ਇੱਥੋਂ ਡੰਪ ਚੱਕੇ ਆ ਤੇ ਇਸ ਤੋਂ ਇਲਾਵਾ ਅਸੀਂ ਹਰ ਤਰ੍ਹਾਂ ਨਾਲ ਖੰਗਾਰ ਰਹੇ ਆਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਸਲਾਖਾਂ ਪਿੱਛੇ ਕਰਾਂਗੇ ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਹੋਰ ਵੀ ਇਸ ਰੋਡ ਦੇ ਸਾਰੇ ਭਵਨਗੜ੍ਹ ਦੇ ਦੀ ਜੀ ਵਪਾਰੀ ਵਰਗਾਂ ਜਿਨ੍ਹਾਂ ਨੇ ਕਾਂਚ ਵੀ ਫੈਕਟਰੀਆਂ ਲਗੀਆਂ ਨੇ ਅਸੀਂ ਹੋਰ ਵੀ ਜਿਹੜੀ ਹੈ ਜਿਹੜੀ ਆਪਣੀ ਪੈਟ੍ਰੋਲਿੰਗ ਪਾਰਟੀ ਹੈ ਨਾਈਟ ਪੈਟ੍ਰੋਲਿੰਗ ਪਾਰਟੀ ਆ ਉਹਨਾਂ ਨੂੰ ਸਪੈਸ਼ਲੀ ਹਦਾਇਤ ਕੀਤੀ ਹੈ ਕਿ ਜਿਸ ਫੈਕਟਰੀ ਵਿੱਚ ਚੌਂਕੀਦਾਰ ਆ ਉਹਨੂੰ ਚੌਂਕੀਦਾਰ ਨੂੰ ਰਾਤ ਨੂੰ ਮਿਲਿਆ ਜਾਵੇ ਜਾਂ ਇਹਨਾਂ ਨੂੰ ਵੀ ਨੰਬਰ ਐਕਸਚੇਂਜ ਕੀਤੇ ਆ ਕਿ ਜੇਕਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਮਾਮੂਲੀ ਲੱਗਦਾ ਕਿ ਇੱਥੇ ਅਣਜਾਣ ਵਿਅਕਤੀ ਘੁੰਮ ਰਿਹਾ ਜਾਂ ਛੱਕੀ ਲੱਗਦਾ ਹੈ ਤਾਂ ਅਸੀਂ ਦੁਬਾਰਾ ਨੰਬਰ ਆਪਣਾ ਰਿਪੀਟ ਕਰ ਦਿੰਨਾ ਮੈਂ 8054500217 ਮੇਰੇ ਨਾਲ ਤੁਰੰਤ ਕਿਸੇ 24 ਘੰਟੇ ਦੇ ਵਿੱਚ ਕਿਸੇ ਟਾਈਮ ਵੀ ਮੈਨੂੰ ਕਾਲ ਕੀਤੀ ਜਾ ਸਕਦੀ ਏ ਮੈਂ ਵਿਦਨ 5 ਮਿੰਟ ਚ ਖੁਦ ਵੀ ਆਵਾਂਗਾ ਇਸ ਤੋਂ ਇਲਾਵਾ ਅਸੀਂ ਸਪੈਸ਼ਲ ਇਸ ਰੋਡ ਤੇ ਨਾਬਾ ਰੋਡ ਤੇ ਪਵਾਨੀਗੜ੍ਹ ਤੋਂ ਨਾਬਾ ਰੋਡ ਤੇ ਸਪੈਸ਼ਲ ਇੱਕ ਗੱਡੀ ਲਾ ਦਿੱਤੀ ਗਈ ਏ ਉਹ ਹਰ ਘੰਟੇ-ਘੰਟੇ ਪਿੱਛੋਂ ਫੈਕਟਰੀ ਦੇ ਇਕੱਲੀ-ਕੱਲੀ ਤੇ ਚੈੱਕ ਕਰਕੇ ਮਾਲਕਰ ਉੱਥੇ ਹੋਊਗਾ ਜਾਂ ਚੌਂਕੀਦਾਰ ਹੋਊਗਾ ਉਹਨੂੰ ਮਿਲ ਕੇ ਉਹਦਾ ਹਾਲਚਾਲ ਪੁੱਛ ਕੇ ਫਿਰ ਨੈਕਸਟ ਮੂਵ ਹੋ ਜਾਣਗੇ ਇਸ ਤੋਂ ਇਲਾਵਾ ਅਸੀਂ ਵਪਾਰੀ ਵਰਗ ਨੂੰ ਭਰੋਸਾ ਦਿਵਾਉਣਾ ਹੈ ਵੀ ਉਹਨਾਂ ਦੀ ਜਾਨਵਾਲ ਦੀ ਸੁਰੱਖਿਆ ਲਈ ਅਸੀਂ 24 ਘੰਟੇ ਤਣਾ ਤਾ ਬੇਖੌਫ ਹੋ ਕੇ ਆਪਣਾ ਕਾਰੋਬਾਰ ਕਰਨ